ਭੱਬਾ ਭੇਦਹਿ ਭੇਦ ਮਿਲਾਵਾ, ਅਬ ਪਉ ਭਾਣ ਭਰੋਸੋ ਆਵਾ।
ਭੱਬਾ ਭੇਦਾ ਭੇਦ, ਭੱਬਾ ਕਹਿੰਦਾ, ਭੱਬਾ ਜਿਹੜਾ ਸ਼ਬਦ ਹੈ ਨਾ, ਇਹ ਵੀ ਬੜਾ ਅਜੀਬ ਹੈ, ਸਾਰੇ ਸ਼ਬਦ ਅਜੀਬ ਨੇ। ਇੱਕ ਤਾਂ ਭੇਦਾ ਭੇਦ, ਭੇਦਣਾ ਹੁੰਦਾ ਫਾੜ ਦੇਣਾ, ਗਲੀ ਕਰ ਦੇਣੀ, ਸੁਰਾਖ ਕਰ ਦੇਣਾ। ਔਰ ਭੇਦ ਕੀ ਹੈ? ਭੇਦ ਪਰਦੇ ਦਾ ਨਾਮ ਹੀ ਭੇਦ ਹੈ। ਪਰਦਾ ਚੱਕਦਾ ਅੰਦਰਲੀ ਸਮਝ ਆ ਗਈ। ਭੇਦਾ ਭੇਦ, ਜਿਹੜਾ ਪਰਦਾ ਭਰਮ ਦਾ ਭੇਦ ਪਾ ਰਿਹਾ ਨਾ, ਪਰਲੇ ਪਾਸੇ ਪਤਾ ਨਹੀਂ ਕੀ ਹੈ, ਉਹਨੂੰ ਜੇ ਪਰਦੇ ਨੂੰ ਫਾੜ ਦੇਵੇ, ਸੁਰਾਖ ਕਰ ਦੇਵੇ ਉਹ ਚ,
ਮਿਲਾਵਾ।
ਉਹ ਮਿਲਾਵਾ ਹੀ ਆ ਫਿਰ। ਜਾਂ ਪਰਦਾ ਚੱਕਤਾ ਮਿਲਾਵਾ ਹੀ ਆ। ਜੇ ਪਰਦੇ ਵਿਚਾਲੇ ਨੂੰ ਭਰਮ ਨੂੰ ਪਾੜ ਦਈਏ, ਫਿਰ ਇਹ ਮਿਲਾਵਾ।
ਭੱਬਾ ਭੇਦੈ ਭੇਦ।
ਭੇਦਾ, ਭੇਦਾ ਮਤਲਬ ਪਾੜ ਦੇਵੇ, ਚੀਰ ਦੇਵੇ, ਭੇਦ ਪਰਦੇ ਨੂੰ, ਵਿਚਾਲੇ ਨੂੰ, ਭਰਮ ਦੇ ਪਰਦੇ ਨੂੰ ਜੇ ਫਾੜ ਦੇਵੇ, ਭੱਬੇ ਨਾਲੇ ਭਰਮ ਬਣਦਾ, ਭੱਬੇ ਨਾਲੇ ਭੈ ਬਣਦੀ ਹੈ, ਭੱਬੇ ਨਾਲੇ ਭਵਜਲ ਬਣਦਾ, ਭੱਬੇ ਨਾਲੇ ਭਵ ਸਾਗਰ ਬਣਦਾ।
ਭੈ ਭੱਬੇ ਦੀ ਭੇਦੇ ਭੇਦੇ
ਹਾਂ, ਭੱਬੇ ਨਾਲੇ ਭਰਮ, ਭੇਦਣਾ ਭੱਬੇ ਨਾਲੇ, ਇਹ ਸਾਰੇ ਆਲੇ ਦੁਆਲੇ ਭਰਮ ਦੀ ਸੈਂਸ ਵਿੱਚ ਹੀ ਨੇ। ਪਰ ਇੱਕ ਜਿਹੜਾ ਭੇਦਣਾ ਉਹ ਵੀ ਭੱਬੇ ਨਾਲੇ ਬਣਦਾ।
ਪਹਿਲੇ ਭੱਬੇ ਨਾਲ ਭੇਦੇ, ਦੂਜੇ ਨਾਲ ਭੇਦ ਮਿਲਾਵਾ। ਭੇਦਾ ਭੇਦ ਮਿਲਾ
ਹਾਂ, ਲੋਹੇ ਨਾਲ ਲੋਹਾ ਹੀ ਕਟਿਆ, ਲੋਹੇ ਨਾਲ ਲੋਹਾ ਹੀ ਕਟਿਆ।
ਹੀਰੇ ਹੀਰਾ ਵੇਦ।
ਭੇਦਾ ਲੋਹਾ ਹੈ ਮੂਹਰੇ, ਕੱਟਣਾ ਵੀ ਲੋਹਾ ਹੀ ਸੀ। ਇਹ ਲੋਹੇ ਦੀ ਛਾਣੀ ਨਾਲ ਲੋਹਾ ਕੱਟ ਹੁੰਦਾ, ਸੋਨੇ ਦੀ ਛਾਣੀ ਨਾਲ ਹੀ ਕੱਟ ਹੋਣਾ ਹੈ। ਭੇਦਾ ਭੇਦ ਮਿਲਾਵਾ ਹੋਏ।
ਮਿਲਾਵਾ
ਜੇ ਸੰਜੋ ਲੋਹੇ ਦੀ ਸੀ ਤਾਂ ਜਿਹੜੀ ਮਾਰੀ ਨਾਗਣੀ ਉਹ ਵੀ ਲੋਹੇ ਦੀ ਸੀ। ਜੇ ਹਾਥੀ ਦੇ ਸੰਜੋ ਜਿਹੜੀ ਪਾਈ ਸੀ ਲੋਹੇ ਦੀ ਸੀ, ਲਿਆ ਕੇ ਪਾਈ ਉਹਨਾਂ ਨੇ, ਤਾਂ ਉਹਨੇ ਜਿਹੜੀ ਨਾਗਣੀ ਲੈ ਕੇ ਉਹ ਵੀ ਲੋਹੇ ਦੀ ਸੀ। ਉਹੀ ਕਰਦੀ, ਉਹ ਚ ਛੇ ਖੋਟ ਕੌਣ ਕਰਦਾ? ਉਹੀ ਭੇਦੇ ਕਰੂ, ਬੱਬੇ ਵਾਲਾ ਹੀ ਕਰੂਗਾ। ਭੇਦਾ ਭੇਦ ਮਿਲਾਵਾ ਹੋਏ।
ਮਿਲਾਵਾ।
ਭੇਦ ਦਵੇ, ਸੁਰਾਖ ਕਰ ਦਵੇ। ਉਹਨੇ ਸੱਚ ਚ ਭਰਮ ਨੇ ਸੱਚ ਨੂੰ ਢਕਿਆ, ਉਹਨੂੰ ਕੱਟ ਦਵੇ, ਉਹਦੀ ਲਾਈਟ ਬਾਹਰ ਆ ਜਾਵੇ। ਹਾਂਜੀ,
ਅਬ ਭਉ ਭਾਣ ਭਰੋਸੋ ਆਵਾ।
ਅਬ ਭਉ ਭਾਨ ਭਰੋਸੋ ਆਵਾ।
ਹੀਰਾ ਹੈਗਾ, ਉਹ 'ਚ ਲਾਈਟ ਵੀ ਹੈ, ਪਰ ਉਹਦੇ ਤੇ ਇੱਕ ਇਹੋ ਜਿਹੀ ਚੀਜ਼ ਚੜੀ ਹੋਈ ਹੈ ਜਿਹੜੀ ਉਹਦੀ ਲਾਈਟ ਨਹੀਂ ਬਾਹਰ ਆਉਣ ਦਿੰਦੀ। ਜੇ ਉਹ ਲਾਈਟ ਵਿੱਚ ਸੁਰਾਖ ਵੀ ਕਰਦੀ ਏ, ਉਹ ਤਾਂ ਲਾਈਟ ਆਉਣ ਲੱਗ ਜੂ ਨਾ, ਪਤਾ ਲੱਗੂ ਵੀ ਹੀਰਾ ਪੱਥਰ ਨਹੀਂ ਹੈ। ਥੋੜਾ ਜਿਹਾ ਉੱਤੋਂ ਲਿਆ ਜਿਹੜੀ ਉਹਦੀ ਉੱਤੇ ਚੜੀ ਹੋਈ ਸੀ, ਜੋ ਵੀ ਜਿਹੜੀ ਉਹਦੀ ਲਾਈਟ ਬਾਹਰ ਨਹੀਂ ਸੀ ਆਉਣ ਦਿੰਦੀ, ਥੋੜਾ ਜਿਹਾ ਜਦ ਦੇਖਿਆ ਥੋੜਾ ਥੱਲੇ ਦੇਖਿਆ ਵੀ ਥੱਲੇ ਤੇ ਚਮਕ ਹੈ। ਉਹ ਭੇਦ ਜਦ ਭੇਦਿਆ ਥੋੜਾ ਜਿਹਾ ਥੱਲੇ ਲਾਈਟ ਆਈ, ਉਹਨੇ ਕਿਹਾ ਵੀ ਹਾਂ ਇਹ ਉਹੀ ਚੀਜ਼ ਹੈ ਜਿਹਨੂੰ ਮੈਂ ਟੋੜਦਾ, ਇਹ ਹੀਰਾ।
ਅਬ ਪਉ ਭਾਨ ਭਰੋਸੋ ਆਵਾ,
ਆਪਾ ਭਾਨ ਭਰੋਸੋ ਆਵਾ। ਹੁਣ ਪਤਾ ਲੱਗਿਆ ਜਦ ਭੇਦ ਗਿਆ ਮਿਟ, ਜਦ ਭਰਮ ਦੂਰ ਹੋਇਆ, ਤਾਂ ਜਿਹੜੀ ਅੰਤਰ ਆਤਮਾ ਦੀ ਉਹਦੀ ਜੋਤ ਬਾਹਰ ਆਈ। ਅੰਦਰ ਜਿਹੜਾ ਰਾਮ ਹੈ ਉਹ ਪਰਦੇ ਦੇ ਵਿੱਚ ਹੈ ਨਾ, ਭਰਮ ਦੇ ਪਰਦੇ ਦੇ। ਉਹ ਜਦ ਪਰਦਾ ਖੁੱਲਿਆ, ਭਰਮ ਦਾ ਦੂਰ ਹੋਇਆ, ਤਾਂ ਰਾਮ ਦਾ ਦਰਸ਼ਨ ਹੋਇਆ। ਤਾਂ ਦਿਆਲ ਕੋ ਦਰਸ਼ਨ ਕੀਜੈ, ਫਿਰ ਦਿਆਲ ਦਾ ਦਰਸ਼ਨ ਹੋਇਆ।
ਦਰਸ਼ਨ ਕੀਜੈ।
ਭੱਬਾ ਭੇਦ ਮਿਲਾਵਾ ਹੋਏ, ਤਾਂ ਭਰਮ ਦਾ ਪਰਦਾ ਹੁੰਦਾ, ਫਿਰ ਆਪਣਾ ਸਾਹਮਣਾ ਹੁੰਦਾ, ਫਿਰ ਮਿਲਾਪ ਹੁੰਦਾ। ਹਾਂਜੀ,
ਜੋ ਬਾਹਰ ਸੋ ਭੀਤਰ ਜਾਣਿਆ,
ਜਾਣਿਆ ਕੀ ਜੋ ਬਾਹਰ ਸੀ ਉਹ ਅੰਦਰ ਸੀ। ਇਹਦਾ ਮਤਲਬ ਇੱਕੋ ਹੀ ਸੀ, ਦੋ ਹੈ ਹੀ ਨਹੀਂ ਸੀ। ਉਹ ਬਾਹਰ ਤਾਂ ਥਾ ਹੀ ਨਹੀਂ, ਬਾਹਰ ਤਾਂ ਉਹਦਾ ਧਿਆਨ ਨਹੀਂ ਸੀ। ਬਾਹਰ ਕਾਹਨੂੰ ਸੀ ਕੋਈ, ਉਹ ਤਾਂ ਅੰਦਰ ਹੀ ਸੀ ਜੋ ਬੈਠਾ।
ਜੋ ਬਾਹਰ ਸੋ ਭੀਤਰ ਜਾਣਿਆ,
ਉਹ ਜਿਹਨੂੰ ਬਾਹਰ ਮੰਨਦਾ ਸੀ ਉਹ ਤਾਂ ਅੰਦਰ ਹੈ। ਰਾਮ ਤਾਂ ਬਾਹਰ ਹੈ ਹੀ ਨਹੀਂ, ਰਾਮ ਤਾਂ ਅੰਦਰ ਹੈ। ਉਹ ਬਾਹਰ ਤਾਂ ਉਹਦਾ ਧਿਆਨ ਹੈ ਸੀ, ਬਾਹਰ ਕਿੱਥੇ ਸੀ ਉਹ? ਧਿਆਨ ਤਾਂ ਅੰਦਰ, ਇੱਥੇ ਅੰਦਰ ਬੈਠਾ ਦਾ ਆਪਣਾ ਧਿਆਨ ਬਾਹਰ ਨਹੀਂ ਜਾ ਸਕਦਾ। ਧਿਆਨ ਬਾਹਰ ਜਾਣ ਨਾਲ ਆਦਮੀ ਬਾਹਰ ਚਲਿਆ ਗਿਆ। ਧਿਆਨ ਨਾਲ ਉਹ ਆਪਣੇ ਧਿਆਨ ਨਾਲੇ ਕੰਮ ਕਰੀ ਜਾਂਦਾ ਹੈ, ਉਹਦੇ ਧਿਆਨ ਵਿੱਚ ਸ਼ਕਤੀ ਹੈ। ਉਹਦਾ ਧਿਆਨ ਜਿੱਥੇ ਉਹਦੀ ਇੱਛਾ ਜਿਹੜੀ ਉਹੀ ਉਹਦੇ ਨਾਲ ਕੰਮ ਕਰੀ ਜਾਂਦਾ, ਹੋਈ ਜਾਂਦਾ। ਸੋ ਬਾਹਰ
ਸੋ ਭੀਤਰ ਜਾਣਿਆ।
ਇੱਕ ਮੈਗਨੇਟ ਚੁੰਬਕ ਹੁੰਦਾ, ਚੁੰਬਕ ਇੱਥੇ ਪਿਆ, ਕੰਮ ਕੌਣ ਕਰਦਾ? ਲੋਹੇ ਨੂੰ ਕੌਣ ਖਿੱਚਦਾ? ਉਹ ਲੋਹੇ ਨੂੰ ਖਿੱਚ ਲੈਂਦਾ, ਉੱਥੇ ਪਿਆ। ਕਿਉਂ ਖਿੱਚ ਲੈਂਦਾ ਬਈ? ਉਹ ਚੁੰਬਕਾਂ ਦੀ ਤਾਕਤ ਤਾਂ ਪਾਈ ਹੈ, ਪਤਾ ਲੱਗ ਜਾਵੇ ਵੀ ਤਾਕਤ ਹੁੰਦੀ ਹੈ।
ਹੁੰਦੀ ਹੈ,
ਜੇ ਚੁੰਬਕ ਨਾ ਹੁੰਦਾ ਸਾਨੂੰ ਪਤਾ ਹੀ ਨਹੀਂ ਲੱਗਣਾ ਵੀ ਇਹ ਕਿਵੇਂ ਹੋ ਜੂ। ਕੋਈ ਵੀ ਤਾਕਤ ਪਾਤੀ, ਮਾਇਆ ਇਹੋ ਜਿਹੀ ਬਣਾਤੀ ਜਿਹਦੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਹੋ ਸਕਦਾ, ਪੋਸੀਬਲ ਹੈ।
ਉਹ ਦਿਸਦੀ ਹੈ ਨਹੀਂ ਚੁੰਬਕੀ ਸ਼ਕਤੀ।
ਉਹ ਦੀਂਹਦੀ ਹੈ, ਉਹ ਲੋਹੇ ਨੂੰ ਖਿੱਚਦਾ ਦੂਰੋਂ, ਕੀ ਚੀਜ਼ ਹੈ ਵੀ ਉਹ ਖਿੱਚਦੀ ਹੈ।
ਉਹਦੇ ਵਿੱਚ ਹੀ ਸ਼ਕਤੀ ਤਾਂ ਹੋਰ ਕਿਸੇ ਚੀਜ਼ ਨੂੰ ਸਵਾਏ ਲੋਹੇ ਤੇ ਹੋਰ ਨਹੀਂ ਕਿਸੇ ਚੀਜ਼ ਨੂੰ ਖਿੱਚਦਾ। ਸ਼ਕਤੀ ਹਰ ਵਕਤ ਹੁੰਦੀ ਹੈ ਬਾਹਰ, ਪਰ ਸਵਾਏ ਲੋਹੇ ਤੇ ਹੋਰ ਕਿਸੇ ਨੂੰ ਨਹੀਂ ਹੈ। ਤਾਂਬਾ ਕਰ ਦੋ ਨੇੜੇ, ਚਾਂਦੀ ਕਰ ਦੋ, ਪਿੱਤਲ ਕਰ ਦੋ, ਸੋਨਾ ਕਰ, ਕਿਸੇ ਤੇ ਨਹੀਂ, ਸਟੀਲ ਤੇ ਨਹੀਂ, ਸਿਰਫ ਲੋਹੇ ਤੇ ਕੰਮ ਕਰੂ। ਬਾਹਰ ਵੀ ਚੀਜ਼ਾਂ ਨੇ ਸਾਡੇ ਕੋਲ ਜਿਹੜਾ ਅਸੀਂ ਉਹਦਾ ਮਿਸਾਲ ਦੇ ਕੇ ਸਮਝਾ ਸਕਦੇ ਹਾਂ, ਨਹੀਂ ਤਾਂ ਕੋਈ ਮੰਨੇ ਹੀ ਨਾ ਵੀ ਹੋ ਹੀ ਨਹੀਂ ਸਕਦਾ। ਹਾਂਜੀ, ਸੋ ਬਾਹਰ ਹੁਣ ਲੋਹਾ ਤਾਂ ਉਹ ਤਾਂ ਚੁੰਬਕ ਦਾ ਅੰਦਰੇ ਪਿਆ ਸੀ, ਬਾਹਰ ਤਾਂ ਉਹਦੀ ਸ਼ਕਤੀ ਉਹ ਕੰਮ ਕਰਦੀ ਸੀ।
ਸੋ ਭੀਤਰ ਜਾਣਿਆ।
ਉਹ ਤਾਂ ਕੱਪੜੇ 'ਚ ਢਕਿਆ ਹੈ ਚੁੰਬਕ, ਲੁਕੋਇਆ ਹੋਇਆ, ਲੋਹਾ ਨੇੜੇ ਲਿਆਂਦਾ, ਲੋਹੇ ਨੂੰ ਖਿੱਚ ਰਿਹਾ। ਉਹ ਕਹਿੰਦਾ ਵੀ ਚੁੰਬਕ ਤਾਂ ਦੀਂਦਾ ਨਹੀਂ ਹੈ। ਜੇ ਚੱਕਿਆ ਉਹ ਪਰਦਾ ਜਾਂ ਚੱਕ, ਉਹ ਕਹਿੰਦੇ ਆਹ ਪਿਆ, ਆਹ ਖਿੱਚ ਰਿਹਾ ਸੀ। ਐਨੀ ਉਹ ਗੱਲ ਹੈ। ਉਹ ਪਰਦਾ ਚੱਕਦਾ ਨਾ, ਪਰਦੇ ਵਿੱਚ ਪਿਆ ਉਹ ਦੀਂਹ ਪਿਆ ਵੀ ਇਹ ਤਾਂ ਇਹਦੀ ਸ਼ਕਤੀ ਸੀ ਜਿਹੜਾ ਥੱਲੇ ਪਿਆ, ਇਹ ਖਿੱਚ ਰਿਹਾ ਸੀ, ਇਹਦੀ ਉਹ ਕਰਾਮਾਤ ਇਹੀ ਕਰ ਰਿਹਾ ਸੀ ਜੋ ਕੁਝ ਕਰ ਰਿਹਾ ਸੀ। ਬਾਹਰ ਕੁਝ ਨਹੀਂ ਸੀ, ਬਾਹਰ ਤਾਂ ਉਹਦੀ ਸ਼ਕਤੀ ਸੀ, ਲੋਹੇ ਨੂੰ ਖਿੱਚ ਰਿਹਾ ਸੀ। ਲੋਹੇ ਤੇ ਕੌਣ ਕੰਮ ਕਰਦਾ ਸੀ? ਆ ਚੁੰਬਕ ਇੱਥੇ ਬੈਠਾ ਹੀ ਕੰਮ ਕਰਦਾ ਸੀ। ਜੋ ਬਾਹਰ ਸੀ ਉਹਦੀ ਸ਼ਕਤੀ ਉਹ ਅਸਲ 'ਚ ਆ ਇਹ ਥੱਲੇ ਪਿਆ। ਮਨ ਤਾਂ ਉਹਦੀ ਸ਼ਕਤੀ ਹੋਈ ਹੈ। ਮਨ ਕੀ ਹੈ? ਇਹ ਮਨ ਸ਼ਕਤੀ,
ਇਹ ਮਨ
ਮਨ ਤਾਂ ਉਹਦੀ ਸ਼ਕਤੀ ਹੈ। ਤੇ ਫਿਰ ਦੋ ਹੋ ਗਏ, ਚੁੰਬਕਾ ਚੁੰਬਕ ਦੀ ਸ਼ਕਤੀ ਦੋ ਹੁੰਦੇ ਨੇ, ਇੱਕੋ ਹੁੰਦਾ। ਸੋ ਬਾਹਰ ਸੋ ਭੀਤਰ।
ਜਾਣਿਆ।
ਉਹ ਜਿਹੜੇ ਬਾਹਰ ਸੀ ਉਹਦੀ ਸ਼ਕਤੀ ਸੀ, ਅੰਦਰ ਆਪ ਮਾਲਕ ਸੀ ਸ਼ਕਤੀ ਦਾ। ਇੱਕੋ ਹੀ ਹੋਇਆ, ਦੋ ਕਿਵੇਂ ਹੋ ਗਏ? ਉਹ ਬਾਹਰ ਵਾਲੀ ਸ਼ਕਤੀ ਦਾ ਪਤਾ ਤਾਂ ਅੰਦਰ ਵਾਲੇ ਦਾ ਪਤਾ ਹੀ ਨਹੀਂ ਸੀ। ਉਹ ਸ਼ਕਤੀ ਨਾਲ ਜੋ ਕੰਮ ਹੋ ਰਿਹਾ ਉਹਦਾ ਤਾਂ ਪਤਾ ਸੀ, ਜਿਹੜਾ ਸ਼ਕਤੀ ਦਾ ਮਾਲਕ ਹੈ ਲੋਕ ਉਹ ਪਰਦੇ ਦੇ ਵਿੱਚ ਉਹਦਾ ਪਤਾ ਨਹੀਂ ਸੀ। ਜਦੋਂ ਪਰਦਾ ਚੱਕਿਆ ਗਿਆ ਫਿਰ ਉਹ ਕਹਿੰਦੇ ਫਿਰ ਬਾਹਰ ਵਾਲਾ ਕੁਝ ਵੀ ਨਹੀਂ ਰਿਹਾ। ਸ਼ਕਤੀ ਉਹ ਜਿਹੜਾ ਮਾਲਕ ਸੀ ਸ਼ਕਤੀ ਦਾ, ਜਿਹਦੀ ਸ਼ਕਤੀ ਸੀ ਉਹੀ ਉਹੀ ਰਹਿ ਗਿਆ। ਵੀ ਸ਼ਕਤੀ ਤਾਂ ਹੁੰਦੀ ਉਹਦੀ ਕੁਛ, ਉਹਦਾ ਦੀਂਹਦੀ ਉਹ ਨਹੀਂ, ਫਿਰ ਵੀ ਨਹੀਂ ਦੀਂਹਦੀ। ਐਸੇ ਚ ਕਰਾਮਾਤ ਹੈ। ਸੋ ਬਾਹਰ ਸੋ
ਭੀਤਰ ਜਾਣਿਆ।
ਭਇਆ
ਸਕਤਾ, ਸਕਤਾ ਅੰਦਰ ਹੈ, ਸ਼ਕਤੀ ਬਾਹਰ ਸੀ। ਇੱਕੋ ਹੀ ਹੋ ਗਏ ਦੋਏ। ਸਕਤਾ ਔਰ ਸ਼ਕਤੀ, ਸ਼ਕਤੀ ਦੋਏ ਕੋਈ ਸੀ, ਦੋ ਨਹੀਂ ਸੀ। ਕਹਿਣ ਸੁਣਨ ਕੋ ਦੂਜਾ ਸੀ।
ਸ਼ਕਤੀ ਦਾ ਮਾਲਕ ਸ਼ਕਤਾ।
ਸ਼ਕਤੀ ਦਾ ਮਾਲਕ ਸ਼ਕਤਾ ਉਹ ਇੱਕੋ ਹੀ ਸੀ ਉਹਦਾ। ਇੱਕ ਰੱਸਾ ਪਾਇਆ ਹੋਇਆ ਸਾਡੇ ਕੋਲ, ਇੱਕ ਬੋਕੀ ਜ਼ਮੀਨ ਦੇ ਵਿੱਚ ਘੱਲੀ ਹੋਈ ਹੈ, ਰੱਸਾ ਖਿੱਚਿਆ ਜਾਂਦਾ, ਸ਼ਕਤੀ ਲੱਗਦੀ ਹੈ, ਉਹ ਬੋਕੀ ਥੱਲੇ ਕੱਟ ਕਰ ਰਹੀ ਹੈ ਪੱਥਰ ਨੂੰ, ਤੇ ਪੱਥਰ ਦੇ ਕੋਲ ਬੈਠਾ ਤੇ ਬੋਕੀ ਨੂੰ ਕਹਿੰਦੇ ਨੇ ਕੱਟ ਕਰ ਰਹੀ, ਉਹਨੂੰ ਕੀ ਪਤਾ ਪਿੱਛੇ ਰੱਸੇ ਦੇ ਪਿੱਛੇ ਤਾਕਤ ਕੌਣ ਕੰਮ ਕਰਦੀ। ਜੇ ਉਹ ਰੱਸੇ ਵਾਲਾ ਨਾ ਹਲਾਵੇ ਕੀ ਉਹ ਕੱਟੂਗੀ ਬੋਕੀ? ਫਿਰ ਜਦੋਂ ਆਇਆ ਪੱਥਰ ਬਾਹਰ ਕੱਟ ਕੇ, ਜਦ ਉਹਨੂੰ ਪਤਾ ਲੱਗਿਆ ਵੀ ਆਹ ਕੁਛ ਕਰਾਮਾਤ ਹੈ, ਆਹ ਬਾਹਰ ਖਿਲਾ ਰਹੇ ਨੇ। ਫਿਰ ਦੇਖਿਆ ਜਾਂ ਬਾਹਰ ਸੱਟਾ ਲਿਆ ਕੇ ਵੀ ਉਹ ਜਿਹੜਾ ਰੱਸਾ ਹੈ ਜਾ ਕੇ ਹਿੱਲ ਕੇ ਤਾਂ ਉੱਥੇ ਕੰਮ ਕਰਦਾ। ਸ਼ਕਤੀ ਕਿਹਦੀ ਕੰਮ ਕਰਦੀ ਸੀ? ਉਹ ਤਾਂ ਫਿਰ ਬਾਹਰ ਪਰਦਾ ਚੱਕੇ ਤੇ ਪਤਾ ਲੱਗੂ। ਆਹੀ ਗੱਲ ਹੈ, ਇਹ ਜਿਉ ਸੋ ਬਾਹਰ ਸੋ
ਭੀਤਰ
ਭੀਤਰ ਜਾ
ਉਹ ਜਿਹੜੀ ਭੀਤਰ ਕੰਮ ਕਰਦੀ ਸੀ ਥੱਲੇ ਸ਼ਕਤੀ, ਉਹ ਬਾਹਰ ਸੀ। ਇੱਥੇ ਅੰਦਰ ਵਾਲੇ ਦੀ ਬਾਹਰ ਕਰਦੀ, ਉੱਥੇ ਇੱਥੇ ਬਾਹਰ ਮਾਇਆ ਚ ਬਾਹਰ ਵਾਲੇ ਦੀ ਅੰਦਰ ਕਰਦੀ ਹੈ। ਥੱਲੇ ਬੋਰ ਹੁੰਦਾ ਹਜ਼ਾਰ ਹਜ਼ਾਰ ਫੁੱਟ ਤੇ, ਤੇ ਪਾਵਰ ਤਾਂ ਬਾਹਰ ਹੈ। ਫਿਰ ਬਾਹਰਲੀ ਪਾਵਰ ਨਾਲੇ ਥੱਲੇ ਕਟਰ ਚੱਲਦੇ ਨੇ, ਬੋਰ ਕਰ ਰਹੇ ਨੇ। ਥੱਲੇ ਵਾਲਿਆਂ ਨੂੰ ਕੀ ਪਤਾ, ਜਿਨ੍ਹਾਂ ਦਾ ਪੱਥਰਾਂ ਦਾ ਸਿਰ ਵੱਢਿਆ ਜਾ ਰਿਹਾ, ਉੱਥੇ ਕੀ ਪਤਾ ਕੌਣ ਵੱਢ ਰਿਹਾ। ਬਸ ਸੰਸਾਰ ਦੇ ਲੋਕਾਂ ਨੂੰ ਨਹੀਂ ਪਤਾ ਲੱਗਦਾ ਕਰਨ ਵਾਲਾ ਕੌਣ ਹੈ, ਕਰਤਾ ਤਾਂ ਆਪ ਲੁਕਿਆ ਹੋਇਆ। ਇਹ ਉਹਨੂੰ ਮੰਨੀ ਜਾਂਦੇ ਨੇ ਕਟਰਾਂ ਨੂੰ ਵੀ ਇਹ ਕੱਟਦੇ ਨੇ ਸਾਨੂੰ। ਜਿਹੜੇ ਕੱਟਦੇ ਨੇ ਉਹਨਾਂ ਉਹ ਦੀਂਦੇ ਨੇ, ਕੱਟਣ ਵਾਲਾ ਨਹੀਂ ਦੀਂਦਾ, ਸ਼ਕਤੀ ਨਹੀਂ ਦੀਂਦੀ। ਇਹੋ ਜਿਹਾ ਕੁਛ ਹੀ ਹੈ। ਹਾਂਜੀ, ਸੋ ਬਾਹਰ ਸੋ ਭੀਤਰ ਜਾਣਿਆ।
ਭਇਆ ਭੇ ਜਾਣਿਆ, ਭਇਆ ਭੇਦ ਭੂਪਤ ਪਹਿ ਜਾਣਿਆ,
ਆ ਹੁਣ ਭੇਦ ਖੁੱਲਿਆ, ਕਹਿੰਦੇ ਭਇਆ ਭੇਦ, ਹੁਣ ਫਿਰ ਭੇਦ ਖੁੱਲਿਆ ਅਸਲ 'ਚ। ਫਿਰ ਭੂਪਤੀ ਆ ਜਿਹੜਾ ਰਾਜਾ, ਫਿਰ ਪਛਾਣਿਆ ਵੀ ਮਾਲਕ ਦਾ ਸ਼ਕਤੀ ਦਾ ਹੈ,
ਭੂਪਤੀ ਪਹਿ ਜਾਣਿਆ।
ਸਰੀਰ ਦਾ ਮਾਲਕ।
ਇਹਦੀ ਵਜ੍ਹਾ ਨਾਲ ਸਭ ਕੁਝ ਹੋ ਰਿਹਾ ਸੀ। ਅਸੀਂ ਪੁੰਨ ਪਾਪ ਐਵੇਂ ਹੀ ਮੰਨਦੇ ਸੀ। ਪੁੰਨ ਪਾਪ ਕਾਹਦਾ ਮੰਨਦੇ ਸੀ? ਭੂਪਤ ਤਾਂ ਪਛਾਣਿਆ ਨਹੀਂ ਸੀ ਅਜੇ। ਇਹੋ ਜਿਹਾ ਕੁਛ ਹੈ ਲੋਕਾਂ ਨੂੰ, ਜੋ ਬਾਹਰ ਦੇਖਦੇ ਉਹਨੂੰ ਸੱਚ ਮੰਨਦੇ ਨੇ, ਸੱਚ ਨਹੀਂ ਹੈ ਬਾਹਰ। ਹਾਂਜੀ।